जो कागजी सीएम है, उन्हें दिल्ली दरबार में हाजिरी लगाने की फुर्सत नहीं है।
ਚਲੋ ਕੋਈ ਨਹੀਂ, ਦੱਸਾਂਗੇ ਕਾਗਜ਼ੀ ਕੌਣ ਹੈ ਤੇ ਅਸਲੀ ਕੌਣ ਹੈ। ਭਗਵੰਤ ਮਾਨ ਜੀ, ਲੋਕਾਂ ਨੂੰ ਪੁੱਛੋ ਨਾ, ਮੋਦੀ ਜੀ ਦੇ ਕਹਿਣ ਨਾਲ ਤਾਂ ਕੁਛ ਨਹੀਂ ਹੋਣਾ, ਲੋਕਾਂ ਨੂੰ ਪੁੱਛੋ। ਜੇ ਮੋਦੀ ਜੀ ਦੀ ਹਿੰਮਤ ਹੈ ਤਾਂ ਲੁਧਿਆਣੇ ਪਟਿਆਲੇ 'ਚ ਕਰਫਿਊ ਕਿਉਂ ਲਾਇਆ ਹੋਇਆ ਸੀਗਾ ਜੀ? ਆਮ ਆਦਮੀ ਜਿੱਦਾਂ ਭਗਵੰਤ ਮਾਨ ਜਾਂਦਾ, ਉੱਦਾਂ ਜਾ ਕੇ ਤਾਂ ਦਿਖਾਉਣ ਲੋਕਾਂ 'ਚ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਗਜ਼ੀ ਕਹਿਣ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵਿੱਚ ਜੇ ਹਿੰਮਤ ਹੈ ਤਾਂ ਭਗਵੰਤ ਮਾਨ ਵਾਂਗ ਲੋਕਾਂ ਵਿੱਚ ਜਾ ਕੇ ਦਿਖਾਉਣ, ਫਿਰ ਪਤਾ ਲੱਗੇਗਾ ਕਿ ਕਾਗਜ਼ੀ ਕੌਣ ਹੈ। ਖੁਦ ਦੀ ਸੁਰੱਖਿਆ ਲਈ ਤਾਂ ਇਹ ਗੁਜਰਾਤ ਤੋਂ ਪੁਲਿਸ ਤੇ ਅਫਸਰ ਲੈ ਕੇ ਆਏ ਹੋਏ ਸਨ। ਇਹ ਕਹਿਣਾ ਹੈ ਪਟਿਆਲਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਮੰਤਰੀ balbir singh ਦਾ, ਜਿਨ੍ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਾਗਜ਼ੀ ਕਹਿਣ ਤੇ ਜਵਾਬ ਦਿੱਤਾ ਹੈ।
ਚਲੋ ਕੋਈ ਨਹੀਂ, ਦੱਸਾਂਗੇ ਕਾਗਜ਼ੀ ਕੌਣ ਹੈ ਤੇ ਅਸਲੀ ਕੌਣ ਹੈ। ਭਗਵੰਤ ਮਾਨ, ਤੁਸੀਂ ਲੋਕਾਂ ਨੂੰ ਪੁੱਛੋ ਨਾ, ਮੋਦੀ ਜੀ ਦੇ ਕਹਿਣ ਨਾਲ ਤਾਂ ਕੁਛ ਨਹੀਂ ਹੋਣਾ, ਲੋਕਾਂ ਨੂੰ ਪੁੱਛੋ। ਜੇ ਮੋਦੀ ਜੀ ਦੀ ਹਿੰਮਤ ਹੈ ਤਾਂ ਲੁਧਿਆਣੇ ਪਟਿਆਲੇ 'ਚ ਕਰਫਿਊ ਕਿਉਂ ਲਾਇਆ ਹੋਇਆ ਸੀਗਾ ਜੀ? ਆਮ ਜਿੱਦਾਂ ਭਗਵੰਤ ਮਾਨ ਜਾਂਦਾ, ਉੱਦਾਂ ਜਾ ਕੇ ਤਾਂ ਦਿਖਾਉਣ ਲੋਕਾਂ 'ਚ, ਫਿਰ ਪਤਾ ਲੱਗੂਗਾ ਕਾਗਜ਼ੀ ਕੌਣ ਹੈ ਨਾ ਜੀ। ਕਹੇ ਜੇ ਹਿੰਮਤ ਹੈ ਨਾ ਜੀ, ਤਾਂ 10,000 ਪੁਲਿਸ ਲਾਉਣ ਤੋਂ ਬਗੈਰ ਜਾਓ ਜੀ। ਗੁਜਰਾਤ ਦੀ ਪੁਲਿਸ ਬੁਲਾਈ ਹੋਈ ਸੀ, ਪੰਜਾਬ ਦੀ ਪੁਲਿਸ ਤੇ ਵੀ ਵਿਸ਼ਵਾਸ ਨਹੀਂ ਹੈ ਜੀ। ਗੁਜਰਾਤ ਦੀ ਪੁਲਿਸ, ਗੁਜਰਾਤ ਦੇ ਸਾਰੇ ਅਫਸਰ, ਇਹ ਕੀ ਸ਼ੋਅ ਕਰਦਾ ਜੀ? ਇਹ ਬਾਹਰਲੇ ਸੂਬਿਆਂ ਦੀਆਂ ਪੁਲਿਸ ਬੁਲਾਈ ਹੋਈ ਸੀ ਉਹਨਾਂ ਨੇ।